ਸਰ, ਪ੍ਰਸ਼ਾਸਨ ਚੱਲ ਰਿਹਾ ਹੈ, ਕਿਉਂਕਿ ਪੂਰੇ ਪੰਜਾਬ ਦਾ ਕੰਮ ਇਸ ਟਾਈਮ ਚੱਲ ਰਿਹਾ।
ਹਾਂ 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 ਇਹ ਬੰਦਾ ਕਿੱਥੇ? ਇਹ ਜਿਹੜਾ ਇੰਤਕਾਲ ਆ ਕਿੱਥੇ? ਨਹੀਂ ਨਹੀਂ, ਤੁਹਾਡੇ ਉਹ ਬੰਦੇ ਨਹੀਂ ਹੈ। ਹਾਂ,
ਫੋਟੋ ਵੀ ਨਾਲ ਕਰ ਦੇਖਦੇ।
ਪਰ ਜਿਹੜੇ ਬੰਦੇ ਦੀ ਅੱਜ ਕਰ ਰਹੇ ਸਰ, ਉਹਨਾਂ ਨੂੰ ਨਾਲ ਸੱਦੋ ਨਾ। ਉਹ ਜੀ
ਆ ਗਈ ਆ ਗਰਮ ਗਰਮ।
ਉਹ ਨਹੀਂ ਦਿੱਤੀ ਯਾਰ, ਉਦਾਂ ਸਾਨੂੰ ਨੂੰ ਕੀ ਲੋਕ ਦੇ ਇੰਤਕਾਲ ਨਹੀਂ ਕਰਾਏ ਲਖਵਾਂ ਦਾ। ਹਾਂ ਹਾਂ, ਅੱਛਾ, ਸਾਰਾ ਕਰਕੇ ਤੂੰ
ਉਹਦੀ ਪਿੱਛੇ ਹੀ।
ਅੱਜ ਜਿਹੜੇ ਕੈਂਪ ਲਗਾਇਆ ਗਿਆ,
ਅੱਜ ਸਾਰੇ ਪੰਜਾਬ ਦੇ ਵਿੱਚ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਪੰਜਾਬ ਦੇ ਮਾਲ ਡਿਪਾਰਟਮੈਂਟ ਵੱਲੋਂ ਇੰਤਕਾਲ ਜਿਹੜੇ ਰਹਿੰਦੇ ਆ ਲੋਕਾਂ ਦੇ, ਬਹੁਤ ਸਾਰੀਆਂ ਸਾਡੇ ਕੋਲ ਸ਼ਿਕਾਇਤਾਂ ਸੀਗੀਆਂ ਕਿ ਪਟਵਾਰੀ ਨਹੀਂ ਮਿਲਦੇ ਜੀ, ਗਰਦੌਰ ਨਹੀਂ ਮਿਲਦੇ ਜੀ, ਫਿਰ ਤਹਿਸੀਲਦਾਰ ਸਾਹਿਬ ਨਹੀਂ ਬੈਠਦੇ ਜੀ। ਉਹਦੇ ਲਈ ਅੱਜ ਦਾ ਦਿਨ ਜਿਹੜਾ ਤੈਅ ਕੀਤਾ ਸੀ ਕਿ ਅੱਜ ਪੂਰੇ ਪੰਜਾਬ 'ਚ ਕੈਂਪ ਲਾਓ, ਜਿੰਨੇ ਵੀ ਲੋਕਾਂ ਦੀ ਇੰਤਕਾਲ 'ਚ ਰਹਿੰਦੇ ਨੇ ਉਹਨਾਂ ਨੂੰ ਅੱਜ ਜਿਹੜਾ ਕਰਾਇਆ ਜਾਵੇ। ਸੋ ਅੱਜ ਸਾਰੀਆਂ ਹੀ ਤਹਿਸੀਲਾਂ ਦੇ ਵਿੱਚ ਪੰਜਾਬ 'ਚ ਕੈਂਪ ਲੱਗੇ ਔਰ ਮੈਂ ਉਹ ਕੈਂਪ ਦੇਖਣ ਆਇਆ ਸੀਗਾ ਔਰ ਬੜੀ ਖੁਸ਼ੀ ਹੋਈ ਆ ਕਿ ਇੰਨੀ ਠੰਡ ਦੇ ਬਾਵਜੂਦ ਵੀ ਹੁਣ ਤੱਕ ਪੰਜਾਹ ਬੰਦੇ ਜਿਨ੍ਹਾਂ ਦੇ ਇੰਤਕਾਲ ਬਕਾਇਆ ਸੀਗੇ ਉਹ ਕਰਾ ਗਏ। ਉਹ ਸ਼ਾਮ ਤੱਕ ਮੈਨੂੰ ਲੱਗਦਾ ਕਿ ਇਹ ਮਤਲਬ ਡੇਢ ਸੌ ਦੇ ਲਾਗੇ ਮਤਲਬ ਜਿਹੜਾ ਇਹ ਚੱਲ ਜੂਗਾ ਕੰਮ। ਸੋ ਮੇਰੀ ਤੁਹਾਡੇ ਰਾਹੀਂ ਬੇਨਤੀ ਹੈ, ਜਿਹੜੇ ਵੀ ਕੋਈ ਸੱਜਣ ਸੁਣਦੇ ਆ, ਕਿ ਜੇ ਕਿਸੇ ਦਾ ਵੀ ਕੋਈ ਇੰਤਕਾਲ ਰਹਿੰਦਾ, ਅੱਜ ਵੀ ਆਉਣ, ਕੱਲ ਪਰਸੋਂ ਵੀ ਆ ਕੇ ਇਹਦੇ ਨਾਲੇ ਸਾਡੇ ਤਹਿਸੀਲਦਾਰ ਸਾਹਿਬ ਕੋ ਆ ਕੇ, ਸਾਡੇ ਐਸਡੀਐਮ ਸਾਹਿਬ ਕੋ ਆ ਕੇ, ਸਾਡੇ ਗਰਦੌਰ ਸਾਹਿਬ ਕੋ ਆ ਕੇ ਔਰ ਪਟਵਾਰੀ ਸਾਹਿਬ ਕੋ ਆ ਕੇ ਆਪਣਾ ਇੰਤਕਾਲ ਜਿਹੜਾ ਕੰਪਲੀਟ ਕਰੋ।
ਅਗਾਂਹ ਵੀ ਕੈਂਪ ਇਸੇ ਤਰੀਕੇ ਜਾਰੀ ਰਹਿਣਗੇ?
ਹਾਂ, ਇਸੇ ਤਰ੍ਹਾਂ ਹੀ ਅਸੀਂ ਇੱਕ ਤੈਅ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਤਕਸੀਮਾਂ ਜਿਹੜੀਆਂ, ਤਕਸੀਮਾਂ ਦੇ ਬਹੁਤ ਸਾਰੇ ਮਸਲੇ ਆ ਪੰਜਾਬ ਦੇ ਵਿੱਚ। ਸੋ ਅਸੀਂ ਇਕੱਤੀ ਮਾਰਚ ਤੱਕ ਪੂਰੇ ਪੰਜਾਬ 'ਚ ਤਕਸੀਮਾਂ ਦੇ ਕੇਸ ਜਿਹੜੇ ਆ, ਚਾਹੇ ਕੋਈ ਚੱਲ ਰਿਹਾ ਤਹਿਸੀਲ ਲੈਵਲ ਤੇ ਚੱਲਦਾ, ਡੀਆਰਓ ਸਾਹਿਬ ਤੇ ਲੈਵਲ ਤੇ ਚੱਲਦਾ, ਚਾਹੇ ਜੇ ਕਿਤੇ ਥੱਲੇ ਪੈਂਡਿੰਗ ਪਿਆ ਪਟਵਾਰੀਆਂ ਕੋ, ਗਰਦੌਰਾਂ ਕੋ, ਇਕੱਤੀ ਮਾਰਚ ਤੱਕ ਅਸੀਂ ਚਾਹਾਂਗੇ ਕਿ ਪੂਰੇ ਪੰਜਾਬ ਦੇ ਤਕਸੀਮਾਂ ਦਾ ਕੰਮ ਵੀ ਨਿਬੜ ਜੇ ਤੇ ਇੰਤਕਾਲਾਂ ਦਾ ਕੰਮ ਵੀ ਜਿਹੜਾ ਉਹ ਨਿਬੜ।
ਕਹਿਣਾ ਚਾਹੁੰਦੇ ਹੋ ਅੱਜ ਜਿਹੜੇ ਕੈਂਪ ਲਗਾਇਆ ਗਿਆ?
ਅੱਜ ਸਾਰੇ ਪੰਜਾਬ ਦੇ ਵਿੱਚ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਪੰਜਾਬ ਦੇ ਮਾਲ ਡਿਪਾਰਟਮੈਂਟ ਵੱਲੋਂ ਇੰਤਕਾਲ ਜਿਹੜੇ ਰਹਿੰਦੇ ਆ ਲੋਕਾਂ ਦੇ, ਬਹੁਤ ਸਾਰੀਆਂ ਸਾਡੇ ਕੋਲ ਸ਼ਿਕਾਇਤਾਂ ਸੀਗੀਆਂ ਕਿ ਪਟਵਾਰੀ ਨਹੀਂ ਮਿਲਦੇ ਜੀ, ਗਰਦੌਰ ਨਹੀਂ ਮਿਲਦੇ ਜੀ, ਫਿਰ ਤਹਿਸੀਲਦਾਰ ਸਾਹਿਬ ਨਹੀਂ ਬੈਠਦੇ ਜੀ। ਉਹਦੇ ਲਈ ਅੱਜ ਦਾ ਦਿਨ ਜਿਹੜਾ ਤੈਅ ਕੀਤਾ ਸੀ ਕਿ ਅੱਜ ਪੂਰੇ ਪੰਜਾਬ 'ਚ ਕੈਂਪ ਲਾਓ, ਜਿੰਨੇ ਵੀ ਲੋਕਾਂ ਦੀਆਂ ਇੰਤਕਾਲ 'ਚ ਰਹਿੰਦੇ ਨੇ ਉਹਨਾਂ ਨੂੰ ਅੱਜ ਜਿਹੜਾ ਕਰਾਇਆ ਜਾਵੇ। ਸੋ ਅੱਜ ਸਾਰੀਆਂ ਹੀ ਤਹਿਸੀਲਾਂ ਦੇ ਵਿੱਚ ਪੰਜਾਬ 'ਚ ਕੈਂਪ ਲੱਗੇ ਔਰ ਮੈਂ ਉਹ ਕੈਂਪ ਦੇਖਣ ਆਇਆ ਸੀਗਾ। ਉਹਦਾ ਮੈਂ ਖੂਬ ਬੜੀ ਖੁਸ਼ੀ ਹੋਈ ਆ ਕਿ ਇੰਨੀ ਠੰਡ ਦੇ ਬਾਵਜੂਦ ਵੀ ਹੁਣ ਤੱਕ ਪੰਜਾਹ ਬੰਦੇ ਜਿਨ੍ਹਾਂ ਦੇ ਇੰਤਕਾਲ ਬਕਾਇਆ ਸੀਗੇ, ਉਹ ਕਰਾ ਗਏ। ਉਹ ਸ਼ਾਮ ਤੱਕ ਮੈਨੂੰ ਲੱਗਦਾ ਕਿ ਇਹ ਮਤਲਬ ਡੇਢ ਸੌ ਦੇ ਲਾਗੇ ਮਤਲਬ ਜਿਹੜਾ ਇਹ ਚੱਲ ਜੂਗਾ ਕੰਮ। ਸੋ ਮੇਰੀ ਤੁਹਾਡੇ ਰਾਹੀਂ ਬੇਨਤੀ ਹੈ, ਜਿਹੜੇ ਵੀ ਕੋਈ ਸੱਜਣ ਸੁਣਦੇ ਆ, ਕਿ ਜੇ ਕਿਸੇ ਦਾ ਵੀ ਕੋਈ ਇੰਤਕਾਲ ਰਹਿੰਦਾ, ਅੱਜ ਵੀ ਆਉਣ, ਕੱਲ ਪਰਸੋਂ ਵੀ ਆ ਕੇ ਇਹਦੇ ਨਾਲੇ ਸਾਡੇ ਤਹਿਸੀਲਦਾਰ ਸਾਹਿਬ ਕੋ ਆ ਕੇ, ਸਾਡੇ ਐਸਡੀਐਮ ਸਾਹਿਬ ਕੋ ਆ ਕੇ, ਸਾਡੇ ਗਰਦੌਰ ਸਾਹਿਬ ਕੋ ਆ ਕੇ ਔਰ ਪਟਵਾਰੀ ਸਾਹਿਬ ਕੋ ਆ ਕੇ ਆਪਣਾ ਇੰਤਕਾਲ ਜਿਹੜਾ ਕੰਪਲੀਟ ਕਰੋ।
ਅਗਾਂਹ ਵੀ ਕੈਂਪ ਇਸੇ ਤਰੀਕੇ ਜਾਰੀ ਰਹਿਣਗੇ?
ਹਾਂ, ਇਸੇ ਤਰ੍ਹਾਂ ਹੀ ਅਸੀਂ ਇੱਕ ਤੈਅ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਤਕਸੀਮਾਂ ਜਿਹੜੀਆਂ, ਤਕਸੀਮਾਂ ਦੇ ਬਹੁਤ ਸਾਰੇ ਮਸਲੇ ਆ ਪੰਜਾਬ ਦੇ ਵਿੱਚ। ਸੋ ਅਸੀਂ ਇਕੱਤੀ ਮਾਰਚ ਤੱਕ ਪੂਰੇ ਪੰਜਾਬ 'ਚ ਤਕਸੀਮਾਂ ਦੇ ਕੇਸ ਜਿਹੜੇ ਆ, ਚਾਹੇ ਕੋਈ ਚੱਲ ਰਿਹਾ ਤਹਿਸੀਲ ਲੈਵਲ ਤੇ ਚੱਲਦਾ, ਡੀਆਰਓ ਸਾਹਿਬ ਤੇ ਲੈਵਲ ਤੇ ਚੱਲਦਾ, ਚਾਹੇ ਅਜੇ ਕਿਤੇ ਥੱਲੇ ਪੈਂਡਿੰਗ ਪਿਆ ਪਟਵਾਰੀਆਂ ਕੋ, ਗਰਦੌਰਾਂ ਕੋ, ਇਕੱਤੀ ਮਾਰਚ ਤੱਕ ਅਸੀਂ ਚਾਹਾਂਗੇ ਕਿ ਪੂਰੇ ਪੰਜਾਬ ਦੇ ਤਕਸੀਮਾਂ ਦਾ ਕੰਮ ਵੀ ਨਿਬੜ ਜੇ ਤੇ ਇੰਤਕਾਲਾਂ ਦਾ ਕੰਮ ਵੀ ਜਿਹੜਾ ਉਹ ਨਿਬੜ ਜੇ।